ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬਾਈ ਚੋਬਰੋ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਨਸਾ ਤੋਂ, ਰਤੀਏ ਤੋਂ, ਕਿਹੜੇ ਕਿਹੜੇ ਥਾਂ ਆਇਆ ਬੰਦੇ?
ਇਹ ਬਾਈ ਪਾਤੜਾਂ ਤੋਂ ਹੈ।
ਪਾਤੜਾਂ, ਕੀ ਬਾਤ ਹੈ।
ਇਹ ਬਾਈ ਰਤੀਏ ਤੋਂ ਹੋ ਗਿਆ। ਇਹ ਮਾਨਸਾ ਤੋਂ ਹੈ।
ਆਪਾਂ ਜੀ ਮਾਨਸਾ ਤੋਂ।
ਤੇ ਆਪਾਂ ਵੀ ਬਾਈ ਰਤੀਏ ਤੋਂ ਹੀ ਆ।
ਇਹ ਬਾਈ ਰਤੀਏ ਤੋਂ ਆ।
ਰਤੀਏ ਤੋਂ ਹੀ ਆ ਬਈ।
ਇਹ ਹਰਿਆਣੇ ਚ ਪੈਂਦਾ ਕਿ ਰਾਜਸਥਾਨ ਚ?
ਨਹੀਂ, ਹਰਿਆਣੇ ਚ ਬਈ।
ਇਹ ਹਰਿਆਣੇ 'ਚ ਬਈ, ਪੰਜਾਬ ਤੋਂ ਹਰਿਆਣੇ ਦਾ ਪਹਿਲਾ ਪਿੰਡ ਹੀ ਹੈ ਇਹ।
ਬਟ
ਤੁਸੀਂ ਕਿਤਾਬਾਂ ਦੇਖੀਆਂ ਨੇ, ਮੈਨੂੰ ਲੱਗਿਆ ਵੀ ਤੁਸੀਂ ਨਾ ਕਿਤਾਬਾਂ ਨਾਲ ਵਧੀਆ ਜੁੜੇ ਹੋਏ ਹੁੰਦੇ ਹੋ ਸਾਰੇ।
ਹਾਂਜੀ ਬਈ, ਹੈ ਸ਼ੌਂਕ ਪੜ੍ਹਨ ਦਾ।
ਹੈਗਾ ਸ਼ੌਂਕ ਪੜ੍ਹਨ ਦਾ? ਇੱਕ ਮਿੰਟ। ਅੱਛਾ, ਤੇ ਆ ਬਾਬੇ ਹੋਰਾਂ ਨੇ ਤਿੰਨੇ ਕਿਤਾਬਾਂ ਖਰੀਦੀਆਂ ਬਾਈ ਸੈੱਟ, ਤੇ ਇਹਨਾਂ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਕਿਤਾਬ ਬਾਰੇ?
ਇਹ ਬਈ ਪੜ੍ਹਦੇ ਹੀ ਰਹਿੰਦੇ ਆ, ਹੰਨੇ ਹੰਨੇ ਪਾਤਸ਼ਾਹੀ ਵੇਲੇ ਨਿਕਲਦੇ ਸੀ।
ਪਹਿਲਾਂ ਇਹ ਹੰਨੇ ਹੰਨੇ ਪਾਤਸ਼ਾਹੀ ਪੜ੍ਹੀ ਸੀ ਬਈ, ਉਦੋਂ ਬਾਅਦ ਪਤਾ ਲੱਗਿਆ ਵੀ ਕੰਟੀਨਿਊ ਹੋਈ ਜਾਂਦੇ ਨੇ ਵੀ ਅਗਲੇ ਪਾਰਟ।
ਅੱਛਾ, ਤੁਸੀਂ ਹੰਨੇ ਨੇ ਪੜ੍ਹ ਲਿਆ
ਤਾਂ ਹਾਂਜੀ ਹਾਂਜੀ, ਉਹ ਪੜ੍ਹਿਆ ਸੀਗਾ।
ਤੇ
ਤੇ ਹੁਣ ਅੱਗੇ ਇਹ ਵੀ ਪੜ੍ਹਨ ਦੀ ਸੋਚੀ ਹੈ।
ਬੇਲੋਂ ਨਿਕਲਦੇ ਤੇ ਉਹ।
ਹੂੰ।
ਅੱਛਾ, ਇੱਕ ਹੰਨੇ ਨੇ ਹੋਰ ਲੈ ਗਏ ਫਿਰ ਤੁਸੀਂ।
ਉਹ ਬਈ ਅੱਗੇ ਦੇ ਦਿੰਦੇ ਆ ਅਸੀਂ।
ਇਹ ਇੱਕ ਹੋਰ ਵੀ ਕਿਸੇ ਮੁੰਡੇ ਨੇ ਜਿਵੇਂ ਮੰਗ ਲਈ ਸੀ, ਐਂ ਹੁੰਦਾ ਵੀ ਉਹ ਵੀ ਪੜ੍ਹ ਲੂਗਾ ਚਲੋ।
ਅੱਛਾ, ਠੀਕ ਆ। ਮਾਨਸਾ ਵਾਲਾ ਬਾਈ ਚੁੱਪ ਆ,
ਹੋਰ ਵੀ ਚਾਹ ਦਾ ਆਨੰਦ ਮਾਣਦੇ ਆ।
ਉਹ ਤਾਂ ਬਲਵੰਤ ਗਾਰਗੀ ਚੱਕੀ ਬੈਠਾ।
ਹੋਰ।
ਬਾਈ
ਮੈਂ ਸ਼ੁਰੂ ਕਰਨਾ ਬਈ।
ਬਾਈ ਨੇ ਸ਼ੁਰੂ ਕਰਨਾ। ਇਹ ਵੀ ਦੇਖੋ ਨਾ, ਜਦੋਂ ਕਿਤਾਬਾਂ ਪੜ੍ਹਨ ਵਾਲੇ ਸੰਗ ਹੋਵੇ ਨਾ, ਤੇ ਫਿਰ ਉਹਨੂੰ ਜਿਹੋ ਜਿਹਾ ਸੰਗ ਹੁੰਦਾ, ਉਹ ਜਿਹੋ ਜਿਹੀ ਸੰਗਤ ਉਹ ਜਿਹੀ ਰੰਗਤ ਹੈ ਨਾ। ਤੁਸੀਂ ਬਾਈ ਨੂੰ ਵੀ ਮੈਂ ਦੇਖੀ ਜਾਂਦਾ ਵੀ ਸਲਾਹ ਦੇ ਰਹੇ ਸੀ।
ਜੀ ਬਿਲਕੁਲ ਬਾਈ।
ਆ ਕਿਹੜੀ ਕਿਹੜੀ ਕਿਤਾਬ ਦਿੱਤੀ ਆ?
ਬਈ ਪਿੰਡ ਦੀ ਮਿੱਟੀ, ਹਾਣੀ ਹੈ ਤੇ ਸੱਚ ਨੂੰ ਫਾਂਸੀ।
ਹਾਂ ਹਾਂ, ਇਹ ਤਿੰਨ ਕਿਤਾਬਾਂ ਬਾਈ ਨੇ ਦਿੱਤੇ ਸੀ ਪਹਿਲੇ।
ਹਜੇ ਹੋਰ ਵੀ ਦੇਖਦੇ ਆਂਗੇ।
ਵੀਰਾ ਤੇਰੇ ਤੁਹਾਡੇ ਕੋਲ ਇਹ ਕਿਤਾਬ ਨਾ ਅਸਲ ਦੇ ਵਿੱਚ ਇਹ ਕਿਤਾਬ ਮਜ਼ਾਕ ਕਰੀ ਜਾਂਦੇ, ਇਹ ਬੀਨਾ ਵਰਮਾ ਦੀ ਕਹਾਣੀਆਂ ਦੀ ਕਿਤਾਬ ਆ ਮੁੱਲ ਦੀ।
ਓਏ, ਕਿਤਾਬ ਤਾਂ ਦਿਖਾ।
ਨਹੀਂ, ਇਹ ਅਸਲ ਦੇ ਵਿੱਚ ਨਾ
ਨਹੀਂ, ਮਜ਼ਾਕ ਵਾਲੀ ਗੱਲ ਹੀ ਕਰ।
ਓਏ ਖੜ ਜਾ ਓਏ।
ਇਹਦੇ 'ਚ ਨਾ ਉਵੇਂ ਦਾ ਕੁਝ ਨਹੀਂ ਆ ਜਿਵੇਂ ਦਾ ਆਪਾਂ ਸੋਚਦੇ ਆ।
ਹਾਂਜੀ।
ਉਹ ਅਸਲ ਦੇ ਵਿੱਚ ਇਹ ਕਹਾਣੀ ਕੀ ਆ ਕਿ ਉਹ ਇੱਕ ਟਰੱਕ ਡਰਾਈਵਰ ਹੁੰਦਾ, ਉਹਦਾ ਵਿਆਹ ਨਹੀਂ ਹੁੰਦਾ ਹੁੰਦਾ, ਤਾਂ ਉਹ ਮੁੱਲ ਦੀ ਤੀਵੀਂ ਉਧਰੋਂ ਕਲਕੱਤੇ ਬੰਨੀਓਂ ਲਿਆਉਂਦਾ। ਉਹ ਬੋਲਦੀ ਆ, ਉਹ ਹੋਰ ਹਿਸਾਬ ਨਾਲ ਜਿਵੇਂ ਬੋਲਦੀ ਆ, ਗਾਲਾਂ ਵੀ ਕੱਢਦੀ ਆ, ਮਤਲਬ ਜਿਵੇਂ ਕੱਢਦੀ ਆ ਗਾਲਾਂ ਉਵੇਂ ਹੀ ਉਹ ਬੀਬੀ ਨੇ ਲਿਖਿਆ ਵਾ। ਬੀਨਾ ਵਰਮਾ ਦਾ ਇਵੇਂ ਹੀ ਆ ਕਿ ਉਹ ਜਿਵੇਂ ਵਾਪਰਦਾ ਉਵੇਂ ਲਿਖਦੀ ਆ, ਅਸ਼ਲੀਲ ਨਹੀਂ ਆ ਇਹਦੇ 'ਚ ਜਿਵੇਂ ਆਪਾਂ ਕਹਿ ਦਿੰਦੇ ਆ ਉਹ ਚੀਜ਼।
ਬੰਗਾਲਣ ਹੈ।
ਹਾਂ,
ਅਸਲ 'ਚ ਇਹ ਪੜਦਾ ਨਹੀਂ ਬਈ, ਇਹ ਉਹਨੇ ਲੈਣੀ ਹੈ ਤਾਂ ਚੱਕੀ ਬੈਠੇਗਾ।
ਹਾਂ।
ਅੱਛਾ ਅੱਛਾ।
ਜਾਂਦਾ ਸੀ।
ਤੇ ਸ਼ੁਕਰੀਆ ਬਾਈ ਤੁਸੀਂ ਆਏ, ਰਤੀਆ ਤੋਂ ਆਏ।
Thank you, thank you ਵੀਰੇ।
Thank you ਵੀਰੇ।
ਨਾਮ ਤਾਂ ਦੱਸੋ, ਨਾਮ ਤੁਹਾਡੇ ਯਾਰ।
ਨਾਮ ਮੇਰਾ ਬਾਈ ਸੁਖਪ੍ਰੀਤ ਸਿੰਘ ਹੈ।
ਮੇਰਾ ਪ੍ਰੀਤ ਆ ਬਈ।
ਮੇਰਾ ਇਸ਼ਪ੍ਰੀਤ ਸਿੰਘ ਹੈ ਬਈ।
ਕੀ ਨਾਮ?
ਇਸ਼ਪ੍ਰੀਤ ਸਿੰਘ।
ਇਸ਼, ਇਸ਼ਕ ਲੱਗਦਾ ਨਾ ਜਿਵੇਂ ਇਸ਼ਕ ਕਹਿ ਰਿਹਾ ਮੁੰਡਾ ਯਾਰ।
ਹਾਂਜੀ।
ਦੇਖਾਂਗੇ।
ਇਸ਼ਕ ਵੀ ਤੇ ਪ੍ਰੀਤ ਵੀ, ਕਿਆ ਬਾਤ ਬਾਈ।
ਮੇਰਾ ਬਈ ਹਰਪ੍ਰੀਤ ਆ।
ਡਿੰਪਲ ਬਈ।
ਠੀਕ ਆ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।
ਸਤਿ ਸ਼੍ਰੀ ਅਕਾਲ ਬਈ।
ਹੈਲੋ।